ਅੱਜ ਮੈਨੂੰ ਲੱਗਦਾ ਕੋਈ ਅੱਛੀ ਖੁਸ਼ਖਬਰੀ ਆਏਗੀ ਕਿ ਮਾਨਯੋਗ ਸਰਬ ਉੱਚ ਅਦਾਲਤ ਸੁਪਰੀਮ ਕੋਰਟ ਦੇ ਵਿੱਚ ਅੱਜ ਰਾਜੋਆਣੇ ਅੱਤਵਾਦੀ ਦਾ ਫੈਸਲਾ ਆ ਸਕਦਾ। ਪਰ ਅੱਜ ਦੇ ਸਿੰਘ ਅਜਿਹੇ ਨੇ, ਇਹ ਖਾੜਕੂ ਨੇ, ਇਹ ਅੱਤਵਾਦੀ ਨੇ, ਤਾਂ ਹੀ ਆਪਣੀ ਰਹਿਮ ਵਾਸਤੇ, ਭੀਖ ਮੰਗਣ ਵਾਸਤੇ ਅੱਜ ਕਿੱਥੇ ਗਏ ਨੇ? ਸੁਪਰੀਮ ਕੋਰਟ ਆਪਣੀ ਜਾਨ ਦੀ ਭੀਖ ਮੰਗਣ ਲੱਗ ਗਏ ਨੇ। ਗੁਰੂ ਦੇ ਸਿੱਖਾਂ ਨੇ ਬੰਦ-ਬੰਦ ਕਟਾ ਲਏ, ਗੁਰੂ ਦੇ ਸਿੱਖ ਚਰਖੜੀਆਂ ਤੇ ਚੜ੍ਹ ਗਏ, ਗੁਰੂ ਦੇ ਸਿੱਖ ਦੇਗਾਂ 'ਚ ਉਬਾਲੇ, ਉਹਨਾਂ ਨੇ ਕਦੇ ਭੀਖ ਨਹੀਂ ਮੰਗੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਲੱਗਦਾ ਕੋਈ ਅੱਛੀ ਖੁਸ਼ਖਬਰੀ ਆਏਗੀ ਕਿ ਮਾਨਯੋਗ ਸਰਬ ਉੱਚ ਅਦਾਲਤ ਸੁਪਰੀਮ ਕੋਰਟ ਦੇ ਵਿੱਚ ਅੱਜ ਰਾਜੋਆਣੇ ਅੱਤਵਾਦੀ ਦਾ ਫੈਸਲਾ ਆ ਸਕਦਾ। ਕਾਰਨ ਕੀ ਹੈ? ਇੱਕ ਉਹ ਸਮਾਂ ਹੈ ਜਦੋਂ ਢਾਡੀ ਵਾਰਾਂ ਨਾਲ ਸਿਖਾਇਆ ਜਾਂਦਾ ਕਿ ਸਿੰਘਾਂ ਨੇ ਹੱਸ ਹੱਸ ਫਾਂਸੀ ਚੜ੍ਹ ਗਏ, ਪਰ ਅੱਜ ਦੇ ਸਿੰਘ ਅਜਿਹੇ ਨੇ, ਇਹ ਖਾੜਕੂ ਨੇ, ਇਹ ਅੱਤਵਾਦੀ ਨੇ, ਤਾਂ ਹੀ ਆਪਣੀ ਰਹਿਮ ਵਾਸਤੇ, ਭੀਖ ਮੰਗਣ ਵਾਸਤੇ ਅੱਜ ਕਿੱਥੇ ਗਏ ਨੇ? ਸੁਪਰੀਮ ਕੋਰਟ ਆਪਣੀ ਜਾਨ ਦੀ ਭੀਖ ਮੰਗਣ ਲੱਗ ਗਏ ਨੇ। ਸੋ ਇਹ ਮੈਂ ਅਕਸਰ ਕਹਿੰਦਾ ਆ ਰਿਹਾ, ਇਹ ਗੁਰੂ ਦੇ ਸਿੱਖ ਨਹੀਂ ਹੈ। ਗੁਰੂ ਦੇ ਸਿੱਖਾਂ ਨੇ ਬੰਦ-ਬੰਦ ਕਟਾ ਲਏ, ਗੁਰੂ ਦੇ ਸਿੱਖ ਚਰਖੜੀਆਂ ਤੇ ਚੜ੍ਹ ਗਏ, ਗੁਰੂ ਦੇ ਸਿੱਖ ਦੇਗਾਂ 'ਚ ਉਬਾਲੇ, ਉਹਨਾਂ ਨੇ ਕਦੇ ਭੀਖ ਨਹੀਂ ਮੰਗੀ। ਇਹ ਅੱਤਵਾਦੀ ਲੋਕ ਨੇ, ਇਹ ਗੁੰਡੇ ਲੋਕ ਨੇ, ਜਿਨ੍ਹਾਂ ਨੇ ਭੀਖ ਮੰਗ ਕੇ ਅੱਜ ਆਪਣੀ ਜਾਨ ਦੀ ਭੀਖ ਮੰਗ ਰਹੇ ਨੇ। ਸੋ ਮੈਂ ਇਹੀ ਕਹਾਂਗਾ ਕਿ ਅਜਿਹੇ ਜਿਹੜੇ ਗੁੰਡੇ ਲੋਕ ਨੇ, ਜਿਹੜੇ ਅੱਤਵਾਦੀ ਲੋਕ ਨੇ, ਇਹਨਾਂ ਨੇ ਦੇਸ਼ ਦਾ, ਸਮਾਜ ਦਾ, ਖਾਸ ਕਰ ਸਿੱਖੀ ਦਾ ਜਿਹੜਾ ਮਾਹੌਲ ਖਰਾਬ ਕੀਤਾ ਗਿਆ, ਜਿੱਥੇ ਜਰਾਇਮ ਪੇਸ਼ਾ ਦੇ ਨਾਮ ਦੇ ਨਾਲ ਸਿੱਖਾਂ ਨੂੰ ਜਿਹੜਾ ਬੋਲਿਆ ਗਿਆ, ਉਹ ਇਹ ਜਿਹੜੇ ਧਰਨਿਆਂ ਤੇ ਬੈਠਣ ਵਾਲੇ ਸਮਾਜਿਕ ਲੋਕ ਨੇ, ਜਿਹੜੇ ਹਮੇਸ਼ਾ ਕਦੇ ਰੇਹੜੀਆਂ ਵਾਲਿਆਂ ਨੂੰ ਮਾਰ ਰਹੇ ਨੇ, ਕਦੇ ਉਹ ਕਿਸੇ ਧਰਨਿਆਂ ਤੇ ਬੈਠ ਕੇ ਅੱਜ ਚੌਂਕੀਆਂ ਲਾਉਣ ਵਾਲੀਆਂ ਉਹਨਾਂ ਸਾਡੀਆਂ ਬੀਬੀਆਂ ਭੈਣਾਂ ਨੂੰ ਮਾਰ ਰਹੇ ਨੇ। ਇਹਨਾਂ ਲੋਕਾਂ ਬਾਰੇ ਕਿਹਾ ਗਿਆ ਕਿ ਜਦ ਕਿ ਨੱਬੇ ਪਰਸੈਂਟ ਸਿੱਖ ਸੰਗਤ ਜਿਹੜੀ ਹੈ ਉਹ ਇਹਨਾਂ ਲੋਕਾਂ ਨੂੰ ਪਸੰਦ ਨਹੀਂ, ਕਦੇ ਉਹ ਅੱਤਵਾਦ ਨੂੰ ਪਸੰਦ ਨਹੀਂ ਕਰਦੀ, ਕਦੇ ਉਹ ਇਹਨਾਂ ਬਦਮਾਸ਼ਾਂ ਨੂੰ ਨਹੀਂ ਪਸੰਦ ਕਰਦੀ। ਸੋ ਅੱਜ ਜਿਹੜਾ ਫੈਸਲਾ ਆਏਗਾ, ਕਿਤੇ ਨਾ ਕਿਤੇ ਮੈਂ ਇਹੀ ਕਹਾਂਗਾ ਕਿ ਅਜਿਹੇ ਲੋਕਾਂ ਤੇ ਰਹਿਮ ਨਹੀਂ ਹੋਣਾ ਚਾਹੀਦਾ, ਅਜਿਹੇ ਲੋਕਾਂ ਨੂੰ ਫਾਂਸੀ ਲਗਾ ਦੇਣੀ ਚਾਹੀਦੀ ਜਿਹੜੇ ਸਮਾਜ ਵਿੱਚ ਅੱਤਵਾਦ ਫੈਲਾਉਂਦੇ ਨੇ, ਕਿਉਂਕਿ ਇਹਨਾਂ ਲੋਕਾਂ ਨੇ ਆ ਕੇ ਕੱਲ੍ਹ ਨੂੰ ਇਲੈਕਸ਼ਨ ਲੜਨੀਆਂ ਨੇ, ਇਹਨਾਂ ਲੋਕਾਂ ਨੇ ਹੀ ਆ ਕੇ ਕੱਲ੍ਹ ਨੂੰ ਸਾਡੀ ਨੌਜਵਾਨ ਪੀੜ੍ਹੀ ਨੂੰ ਅੱਜ ਪੁੱਠੇ ਪਾਸੇ ਲੈ ਕੇ ਜਾਣਗੇ। ਇਹ ਲੋਕ ਸਾਡੀ ਨੌਜਵਾਨੀ ਦੇ ਹੱਥਾਂ ਵਿੱਚ ਹਥਿਆਰ ਦੇ ਸਕਦੇ ਨੇ। ਮੈਂ ਇਹੀ ਕਹਾਂਗਾ ਕਿ ਇਹ ਜਿਹੜੇ ਲੋਕ ਨੇ ਇਹ ਗੁਰੂ ਦੇ ਸਿੱਖ ਨਹੀਂ ਹੈ, ਇਹਨਾਂ ਨੂੰ ਸਿਰਫ ਭੇਖ ਆ ਇਹਨਾਂ ਦੇ ਕੋਲ। ਇਹਨਾਂ ਭੇਖੀ ਧਾਰੀ ਲੋਕਾਂ ਨੂੰ, ਜਿਹੜੇ ਇਹ ਜੇ ਮ- ਲੋਕਾਂ ਨੂੰ, ਜਿਨ੍ਹਾਂ ਨੂੰ ਅਸੀਂ ਕਹਾਂਗੇ ਕਿ ਜਿਨ੍ਹਾਂ ਨੇ ਸਾਡੇ ਨੌਜਵਾਨ ਮਰਾ ਦਿੱਤੇ ਨੇ, ਉਹਨਾਂ ਤੇ ਕੋਈ ਵੀ ਰਹਿਮ ਨਹੀਂ ਹੋਣਾ ਚਾਹੀਦਾ। ਨਾ ਹੀ ਸਿੱਖ ਕਦੇ ਰਹਿਮ ਮੰਗਦਾ। ਜਿਹੜਾ ਗੁਰੂ ਦਾ ਸਿੱਖ ਹੋਗਾ, ਰਹਿਮ ਮੌਤ ਦਾ ਰਹਿਮ ਨਹੀਂ ਮੰਗਦਾ, ਭੀਖ ਨਹੀਂ ਮੰਗਦਾ। ਇਹ ਭਿਖਾਰੀ ਲੋਕ ਨੇ, ਜਦੋਂ ਅ, ਮੌਤ ਸਿਰ ਤੇ ਆਈ ਤਾਂ ਰਹਿਮ ਮੰਗਣ ਲੱਗੇ। ਜਦੋਂ ਕਿਸੇ ਨੂੰ ਮਾਰਨਾ ਹੁੰਦਾ, ਇਹਨਾਂ ਨੇ ਰਹਿਮ ਨਹੀਂ ਕੀਤਾ। ਇਹਨਾਂ ਤੇ ਉਵੇਂ ਹੀ ਅ, ਫਾਂਸੀ ਹੋਣੀ ਚਾਹੀਦੀ ਹੈ, ਜਿਵੇਂ ਪਹਿਲਾਂ ਮਾਨਯੋਗ ਸੁਪਰੀਮ ਕੋਰਟ ਨੇ, ਮਾਨਯੋਗ ਅਦਾਲਤਾਂ ਨੇ ਇਹਨਾਂ ਨੂੰ ਬਰਕਰਾਰ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।